ਸਾਰਿਆਂ ਨੂੰ। ਇਹ ਬੱਚੀ ਵਿਚਾਰੀ ਬਹੁਤ ਤਕਲੀਫ ਸੀ, ਆਪਾਂ ਇਹਨੂੰ ਅੰਬਿਕਾ ਚੋਂ ਚੱਕ ਕੇ ਲੈ ਕੇ ਆਏ ਆ। ਸਾਡੇ ਆਪਣੇ ਘਰੇ ਵੀ ਇੱਕ ਡੌਗ ਆ, ਉਹਦੇ ਉਹ ਪਿਆ ਗਾ ਉਧਰ, ਹਨਾ। ਲੋਕ ਕਹਿੰਦੇ ਨੇ ਸਾਨੂੰ, ਕਹਿੰਦੇ ਤੁਸੀਂ ਐਦਾਂ ਦੇ ਕੁੱਤੇ ਨਾ ਐਦਾਂ ਦੇ ਚੱਕ ਕੇ ਘਰੇ ਲਿਆਇਆ ਕਰੋ, ਤੁਹਾਡੇ ਡੌਗ ਨੂੰ ਵੀ ਕੁਝ ਹੋ ਜਾਊਗਾ। ਚਲੋ ਹੋ ਜਾਊਗਾ, ਹੋ ਜਾਣ ਦੇ, ਹਨਾ। ਆਪਾਂ ਕਿਸੇ ਬੱਚੇ ਨੂੰ ਤਕਲੀਫ 'ਚ ਨਹੀਂ ਦੇਖ ਸਕਦੇ। ਇਹ ਪਹਿਲਾਂ ਤਾਂ ਇਹਦੀ ਲੱਤ ਟੁੱਟ ਗਈ ਤੇ ਉਹ ਠੀਕ ਕਰਾਈ, ਬਿਲਕੁਲ ਠੀਕ ਹੋ ਗਈ ਸੀਗੀ, ਵਧੀਆ ਵਿਚਾਰੀ ਤੁਰਨ ਫਿਰਨ ਲੱਗ ਗਈ ਸੀ। ਫਿਰ ਪਤਾ ਨਹੀਂ ਕੀ ਹੋ ਗਿਆ ਇਦਾਂ ਦਾ, ਤੋ ਇਹਦੇ ਆਦੇ ਗਲ 'ਚ ਕੁਝ ਹੋਇਆਗਾ, ਆਦੇ ਕਿੱਡਾ ਵੱਡਾ ਗਲ ਹੋ ਰਿਹਾ ਗਾ, ਹੈਨਾ। ਤੋ ਹੁਣ ਆਪਾਂ ਇਹਨੂੰ 3-4 ਦਿਨ ਹੋ ਗਏ ਲੈ ਕੇ ਘੁੰਮਦਿਆਂ ਨੂੰ। ਪਹਿਲਾਂ ਖਰੜ ਲੈ ਕੇ ਗਏ, ਫਿਰ ਬਲੌਂਗੀ ਲੈ ਕੇ ਗਏ, ਹੁਣ ਆਪਾਂ ਇਹਦਾ ਟਰੀਟਮੈਂਟ ਇੱਥੋਂ ਖਰੜ ਤੋਂ ਇੱਥੋਂ ਕਰਾ ਰਹੇ ਹਾਂ, ਲਾਂਡਰਾਂ ਤੋਂ। ਬਹੁਤ ਅੱਛੇ ਨੇ ਡਾਕਟਰ ਸਾਹਿਬ, ਵਿਚਾਰੇ ਬਹੁਤ ਪਿਆਰ ਨਾਲ ਦੇਖਦੇ ਨੇ। ਤੋ ਰੋਜ਼ ਇਹਦੇ 3 ਟੀਕੇ ਲੱਗਦੇ ਨੇ। ਆਹ ਦੇਖੋ ਦਵਾਈਆਂ ਦਿੱਤੀਆਂ, ਬੁਖਾਰ ਆਗਾ ਇਹਨੂੰ, ਇਹਦੇ ਲੀਵਰ 'ਚ ਇਨਫੈਕਸ਼ਨ ਆ। ਤੋ ਆ ਦੇਖੋ ਇਹ ਸਾਰੀਆਂ ਲੀਵਰ ਦੀ ਟੌਨਿਕ ਦਿੱਤੀ ਹੈਗੀ, ਇਹ ਬੁਖਾਰ ਦੀ ਆ, ਇਹਦੇ 'ਚ ਬਲੱਡ ਘੱਟ ਆਗਾ ਉਹਦੇ ਵਾਸਤੇ ਦਿੱਤੀ ਹੋਈ ਹੈਗੀ, ਇਹ ਪਿਆਉਂਦੇ ਆਂਗੇ ਇਹਨੂੰ। ਇਹ ਇਹਦੇ ਇੰਜੈਕਸ਼ਨ ਦਿੱਤੇ ਨੇ, ਕੱਲ ਸੰਡੇ ਆਗਾ ਤਾਂ ਕਰਕੇ ਡਾਕਟਰ ਸਾਹਿਬ ਹੋਣੇ ਨਹੀਂ, ਕੱਲ ਨੂੰ ਮੈਂ ਆਪਣੇ ਆਪ ਹੀ ਲਗਾ ਦੇਣੇ ਨੇ ਇਹਦੇ। ਤੋ ਤੁਸੀਂ ਵੀ ਕੋਈ ਐਦਾਂ ਦਾ ਕੋਈ ਨੇੜੇ ਤੁਹਾਡੇ ਕੋਈ ਬੱਚਾ ਤਕਲੀਫ 'ਚ ਹੁੰਦਾ ਗਾ ਤਾਂ ਜ਼ਰੂਰ ਸੇਵਾ ਕਰਿਆ ਕਰੋ। ਅੱਜ ਕੱਲ੍ਹ ਗਰਮੀਆਂ ਹੋ ਰਹੀਆਂ ਨੇ, ਇਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਪ੍ਰੋਬਲਮ ਆ ਰਹੀਆਂ ਨੇਗੀਆਂ ਗਰਮੀਆਂ ਕਰਕੇ ਨਾ। ਤੋ ਕਿਤੇ ਵੀ ਐਦਾਂ ਦਾ ਕੋਈ ਹੁੰਦੇ ਨੇ ਬੱਚੇ, ਸਟਰੀਟ ਡੌਗ ਹੁੰਦੇ ਨੇ ਵਿਚਾਰੇ, ਇਹਨਾਂ ਦਾ ਕਿਹੜਾ ਕੋਈ ਮਾਂ ਪਿਓ ਹੁੰਦਾ ਗਾ, ਹਨਾ। ਤੋ ਮੈਂ ਤਾਂ ਇਹਦੇ ਦਿਨ ਤੇ ਰਾਤ ਮੈਂ ਇਹਦੇ ਤੇ ਲੱਗੀ ਰਹਿੰਦੀ ਹਾਂ, ਰਾਤ ਨੂੰ ਵੀ ਜਾਗਦੇ ਆਂਗੇ ਅਸੀਂ, ਹੈਂ। ਤੋ ਵੀ ਵਿਚਾਰੀ ਬਚ ਜੇ, ਜੇ ਬਚ ਵੀ ਗਈ ਹੈਗੀ, ਕੁੱਤੀ ਆ ਗਈ ਇਹ। ਹੁਣ ਆਪਾਂ ਇਹਨੂੰ ਆਪਣੇ ਘਰ ਹੀ ਰੱਖਾਂਗੇ। ਜੇ ਵਿਚਾਰੀ ਦੇ ਕੋਈ ਪਰਮਾਤਮਾ ਨੇ ਇਹਦੀ ਸੁਣ ਲਈ ਤਾਂ ਠੀਕ ਹੋ ਗਈ, ਫਿਰ ਜੋ ਵੱਡੀ ਹੋ ਗਈ ਥੋੜੀ ਜਿਹੀ ਨਾ 8-9 ਮਹੀਨਿਆਂ ਦੀ, ਫਿਰ ਆਪਾਂ ਇਹਦੀ ਨਸਬੰਦੀ ਕਰਾ ਦਾਂਗੇ। ਪਹਿਲਾਂ ਵੀ ਆਪਾਂ 3-4 ਦੀ ਕਰਵਾਤੀ, ਹਨਾ, ਉਹ ਵੀ ਸਾਡੇ ਬਾਹਰ ਹੀ ਰਹਿੰਦੇ ਨੇ। ਹੁਣ ਇਹਨੂੰ ਮਿਲਾ ਕੇ ਸਾਡੇ ਕੋਲੇ 6 ਕੁੱਤੇ ਹੋ ਗਏ, ਹਨਾ। ਕੁਛ ਨਹੀਂ ਹੁੰਦਾ, ਆਪਣੀ ਕਿਸਮਤ ਲਿਖਾ ਕੇ ਲਿਆਉਂਦੇ ਨੇ। ਸਾਨੂੰ ਤਾਂ ਪਰਮਾਤਮਾ ਉਨੇ ਹੀ ਦੇਈ ਜਾਂਦਾ ਗਾ, ਜਿੰਨੇ ਇਹਨਾਂ ਦਾ ਵਾਧਾ ਹੋਈ ਜਾਂਦਾ ਉਨੇ ਹੀ ਹੋਈ ਜਾਂਦਾ। ਪਰ ਤੁਸੀਂ ਇੰਨੀਆਂ ਜਿਹੀਆਂ ਵੀਡੀਓ ਨੂੰ ਲਾਇਕ ਸ਼ੇਅਰ ਬਿਲਕੁਲ ਨਹੀਂ ਕਰਦੇ, ਕਰਦਿਆ ਕਰੋ, ਤੁਹਾਡਾ ਵੀ ਭਲਾ ਹੋ ਜਾਊਗਾ, ਹਨਾ। ਜੇ ਕੋਈ ਐਦਾਂ ਦੀਆਂ ਸਾਡੀ ਵੀ ਪਰਮਾਤਮਾ ਕੋਈ ਸੁਣ ਲੇ ਤਾਂ ਮੇਰੀ ਤਮੰਨਾ ਗੀ ਮੈਂ ਸ਼ੈਲਟਰ ਖੋਲਾਂ, ਮੈਂ ਨਾ ਕਿਸੇ ਬੱਚੇ ਨੂੰ ਤਕਲੀਫ 'ਚ ਨਾ ਰਹਿਣ ਦੇਵਾਂ, ਹਨਾ। ਹੁਣ ਤਾਂ ਜਿੰਨਾ ਕੁ ਸਾਡਾ ਬਜਟ ਹੁੰਦਾ ਗਾ ਅਸੀਂ ਉਨਾ ਕੁ ਕਰਦੇ ਆਂਗੇ, ਤੋ ਫੇਰ ਤੋਂ ਮੈਂ ਬਸ ਇਸੇ ਕੰਮ 'ਤੇ ਲੱਗ ਜਾਣਾਗਾ ਜੇ ਮੇਰਾ ਸ਼ੈਲਟਰ ਖੁੱਲ੍ਹ ਜੇ। ਤੇ ਤੁਸੀਂ ਥੋੜੀ ਸਪੋਰਟ ਕਰਿਆ ਕਰੋ ਪਲੀਜ਼। ਹੋਰਾਂ ਵੀਡੀਓ ਨੂੰ ਵੀ ਤਾਂ ਕਰਦੇ ਹੋ ਲਾਇਕ ਸ਼ੇਅਰ, ਤੇ ਐਦਾਂ ਦੀਆਂ ਵੀ ਕਰਦਿਆ ਕਰੋ, ਕਿਸੇ ਬੱਚੇ ਦਾ ਭਲਾ ਹੋ ਜਾਊਗਾ, ਹਨਾ, ਤੁਹਾਡਾ ਘਰੇ ਬੈਠਿਆਂ ਦਾ ਭਲਾ ਹੋ ਜਾਊਗਾ, ਹੈਂ। ਇਸ ਕਰਕੇ ਲਾਇਕ ਸ਼ੇਅਰ ਕਰਦਿਆ ਕਰੋ ਤਾਂ ਕਿ ਅਸੀਂ ਹੋਰ ਬੱਚਿਆਂ ਦੀ ਸੇਵਾ ਕਰ ਸਕੀਏ।